ਗਾਇਸ, ਹੁਣ ਆਪਾਂ ਆ ਗਏ ਟਿਊਸ਼ਨ ਤੋਂ ਗਾਇਸ। ਤੇ ਜੀ ਚਲੋ ਕਰਦੇ ਆਂ ਆਪਾਂ ਕੁਛ। ਹੁਣ ਤੇ ਪਹਿਲਾਂ ਆਪਾਂ ਕਰਦੇ ਆਂ ਮੋਟਰ ਨੂੰ ਬੰਦ। ਚਲੋ ਜੀ ਗੁਰੂਆ, ਤੁਹਾਡੇ ਭਰਾ ਦੀ ਟੌਰ ਆ ਨਾ, ਫਿਰ ਮੰਨਦੇ ਜੇ ਨਾ। ਇਧਰ ਵੇਖੋ ਗਾਇਸ, ਆਇਆ ਸਵਾਦ। ਭਰ ਚੁੱਕੀ ਆ। ਆਹ ਸਾਡਾ ਸਵਿੱਚ, ਇਹਨੂੰ ਚੁੱਕ ਲਾਂਗੇ ਤਾਂ। ਚਲੋ ਜੀ, ਆਹ ਪਾਣੀ ਲੀਕ ਕਰ ਰਹੀ। ਯਾਰ ਵੇਖੋ ਅੱਗ ਸੇਕਣ ਨੂੰ। ਤੇ ਆ ਮੇਰੇ ਦਾਦੀ ਆ ਗਏ ਆ ਮੈਨੂੰ ਦਿਖਾਉਣ ਲਈ।
ਬਾਬਾ ਜੀ ਦੀ ਰਾਖ।
ਤੇ ਬਾਬਾ ਜੀ ਦੀ ਰਾਖ ਆ। ਤੇ ਆ ਮੇਰੇ ਦਾਦੀ ਜੇ ਗਾਇਸ। ਚਲੋ ਗਾਇਸ, ਹੁਣ ਆਪਾਂ ਚੱਲਣ ਲੱਗੇ ਨਾਮ ਤੇ। ਚਲੋ ਜੀ, ਨਾਮ ਜਪਣ ਤੋਂ ਬਾਅਦ ਆਪਾਂ ਰੋਟੀ ਖਾਵਾਂਗੇ। ਅੱਜ ਆਪਾਂ ਬਣਾਈ ਆ ਆਲੂ ਤੇ ਮੇਥੀ, ਆਲੂ ਮੇਥੀ। ਆਪਾਂ ਯਾਰ ਇੱਕ ਮਾਈਕ ਲੈ ਕੇ ਆਉਣਾ। ਦੱਸੋ ਯਾਰ ਮੈਨੂੰ ਵਧੀਆ ਜਿਹਾ ਕੋਈ ਕਮੈਂਟ 'ਚ ਮਾਈਕ ਦੱਸੋ, ਜਿਹੜਾ ਕਿ ਐ ਵਧੀਆ ਕੁਆਲਿਟੀ ਦਾ ਹੋਵੇ, ਥੋੜ੍ਹਾ ਸਸਤਾ ਜੇ, 2-3 ਹਜ਼ਾਰ ਦਾ, ਤੇ ਵਧੀਆ ਕੁਆਲਿਟੀ ਹੋਵੇ। ਤੇ ਕਿਉਂਕਿ ਮੇਰੀ ਆਵਾਜ਼ ਜਿਹੜੀ ਉਹ ਗਲੇ ਕਰਕੇ ਆਡੀਬਲ ਨਹੀਂ ਹੈ, ਤੇ ਮੇਰੇ ਘਰ ਦੇ ਵੀ ਕਹਿ ਰਹੇ ਆ ਕਿ ਇੱਕ ਮਾਈਕ ਲੈ ਲਾ, ਜਿਹਨਾਂ ਤੇਰੀ ਆਵਾਜ਼ ਸਹੀ ਰਹੂਗੀ। ਤੇ ਤਾਂ ਕਰਕੇ ਆਪਾਂ ਇੱਕ ਮਾਈਕ ਲੈਣਾ ਵਾ, ਤੇ ਮੈਨੂੰ ਵਧੀਆ ਜਿਹਾ ਮਾਈਕ ਸੁਜੈਸਟ ਕਰਿਓ ਮੇਰੇ ਵੀਰ। ਤੇ ਚਲੋ ਜੀ, ਬੰਦਾ ਕੀ ਦਿਖਾਵਾਂ, ਸਾਈਕਲ ਦਿਖਾਵਾਂ ਆਪਣਾ ਸਾਈਕਲ ਮੈਂ ਲੰਡਾ ਕਰਾਇਆ, ਦਿਖਾਉਣਾ ਤੁਹਾਨੂੰ। ਆਹ ਸਮੱਗਰੀ ਦਿਖਾਈ ਆ ਤੇ ਵਧੀਆ ਹੁੰਦੀ ਘਰ ਲਈ। ਹੁਣ ਦਾਦੀ ਅੰਦਰ ਖੜਨ ਲੱਗੇ। ਤੇ ਮੱਝ ਆਪਾਂ ਤੁਹਾਨੂੰ ਅੱਗੇ ਵੀ ਦਿਖਾਈ ਮੱਝ, ਤੇ ਚੋਊਗਾ ਮੇਰਾ ਭਰਾ। ਘਰ ਵੀ ਦਿਖਾ ਛੱਡਿਆ ਆਪਾਂ। ਭੂਆ ਹੋਣੀ ਮੇਰੀਆਂ ਚਲ ਗਈਆਂ ਆਪਣੇ ਘਰੇ, ਹੁਣ ਸ਼ਾਇਦ ਆਊਗੀਆਂ ਨਿਊ ਈਅਰ ਤੇ, ਸ਼ਾਇਦ ਹੀ ਆ, ਪੱਕਾ ਤੇ ਨਹੀਂ ਆ। ਤੇ ਚਲੋ, ਹਾਂਜੀ ਦਾਦੀ, ਦਾਦੀ ਮੇਰੇ ਸੱਦ ਰਹੇ ਆ, ਉਹਨਾਂ ਦੀ ਗੱਲ ਸੁਣ ਲਈਏ ਪਹਿਲਾਂ। ਚਲੋ ਦੇਖੋ, ਵੇਟ ਲਿਫਟਿੰਗ ਵਾਲੀ ਮਸ਼ੀਨ ਮੇਰੇ ਦਾਦੂ ਨੇ ਲਿਆ ਕੇ ਦਿੱਤੀ ਸੀ ਪਾਪਾ ਮੇਰੇ ਨੂੰ। ਮੇਰੇ ਪਾਪਾ ਨੇ ਅਜੇ ਤੱਕ ਰੱਖੀ ਸੰਭਾਲ ਕੇ, ਅਸੀਂ ਵੀ ਇੱਥੇ ਜਿਮ ਲਾਉਂਦੇ ਆ। ਤੇ ਆ ਮੇਰੇ ਭਰਾ ਦਾ ਸਾਈਕਲ ਆ, ਇਹ ਹੈਗਾ ਇਹ ਗੈਂਗ ਦਾ, ਆਹ ਵਾਲਾ ਕੰਪਨੀ ਦਾ, ਇਹਦਾ ਬਲੈਕ ਐਂਡ ਔਰੇਂਜ। ਮੇਰਾ ਵੀ ਉਸੇ ਕੰਪਨੀ ਦਾ ਹੈ। ਮੈਂ ਥੋੜ੍ਹੇ ਜਿਹੇ ਸਟਿੱਕਰ ਲਾ ਕੇ ਆਪਣੇ ਵੱਲੋਂ ਲਾਏ ਆ। ਇੱਦਾਂ ਆਹ ਹੋ ਗਿਆ, ਆਹ ਹੋ ਗਿਆ, ਅੱਗੇ ਫਰਾਰੀ ਦਾ ਲਾਇਆ ਹੈ। ਇੱਧਰ ਵੀ ਨਹੀਂ ਕਿਤੇ ਕੋਈ ਹੈਗਾ। ਤੇ ਪਿੱਛੋਂ ਮੈਂ ਇਹਦਾ ਮਗਰਾਟ ਵੀ ਲਾਇਆ ਹੈ, ਡਿਸਕ ਬ੍ਰੇਕ ਤੇ ਅੱਗੇ ਖੰਡਾ ਹੈ। ਅੱਗੇ ਗਾਇਸ ਖੰਡਾ ਵਾ, ਡਿਸਕ ਬ੍ਰੇਕਾਂ ਵਾਲਾ ਸਾਈਕਲ ਹੈ ਆਪਣਾ। ਚਲੋ, ਆਹ ਬੁਲਟ ਲੱਗਾ।
ਉਹ ਸਾਡੀ ਨਿੱਕੇ ਹੁੰਦਿਆਂ ਦੀ ਗੱਡੀ ਹੁੰਦੀ ਗਾਇਸ, ਮੇਰੇ ਦਾਦੂ ਨੇ ਲਿਆ ਕੇ ਦਿੱਤੀ ਹਾਂ ਮੈਨੂੰ ਤੇ ਮੇਰੇ ਭਰਾ ਨੂੰ। ਮੇਰੇ ਵਾਲੀ ਟੁੱਟ ਟੱਟ ਗਈ ਤੇ ਇਹ ਰੱਖੀ ਆ ਵੈਸੇ ਹੀ। ਤੇ ਚਲੋ ਜੀ। ਗਾਇਸ, ਆਹ ਵੇਖੋ, ਬ੍ਰੇਕ ਟੁੱਟ ਗਈ ਜੀ ਇੱਥੋਂ, ਨੁਕਸਾਨ ਹੋ ਗਿਆ ਯਾਰ। ਚਲੋ ਕੋਈ ਨਹੀਂ, ਇਹਨੂੰ ਫੈਵਿਕਵਿਕ ਨਾਲ ਜੋੜ ਦਾਂਗੇ, ਇੱਥੇ ਜੁੜ ਜਾਣੀ ਆ। ਚਲੋ, ਵਲੌਗ 'ਚ ਇੰਨਾ ਹੀ, ਬਾਏ।